ਦੇਖੋ, ਬਲੱਡ ਡੋਨੇਟ ਕੈਂਪ ਲੱਗਿਆ ਲਾਲਾ ਜੀ ਦੀ ਯਾਦ ਵਿੱਚ। ਬਹੁਤ ਵਧੀਆ ਉੱਦਮ ਆ ਇਸ ਸੰਸਥਾ ਦਾ, ਇਸ ਟੀਮ ਵੱਲੋਂ, ਜੋ ਲਾਲਾ ਜੀ ਦੀ ਯਾਦ ਵਿੱਚ ਹਰ ਸਾਲ ਬਲੱਡ ਕੈਂਪ ਲਾ ਕੇ ਜਾਂ ਹੋਰ ਮੈਡੀਕਲ ਕੈਂਪ ਲਾ ਕੇ ਲੋਕਾਂ ਦੀ ਲੋੜ ਨੂੰ ਪੂਰਾ ਕਰਦੇ ਨੇ। ਮੈਂ ਅਕਸਰ ਕਹਿੰਦਾ ਹੁੰਦਾ ਵੀ ਦੇਖੋ, ਦੁਨੀਆ ਨੇ ਬੜੀ ਤਰੱਕੀ ਕੀਤੀ ਹੈ, ਸਾਇੰਸ ਨੇ ਬੜੀ ਤਰੱਕੀ ਕੀਤੀ ਆ, ਬਹੁਤ ਕੁਛ ਬਣਾ ਲਿਆ ਜੀਵਨ ਦੇ ਵਿੱਚ ਤਰੱਕੀ ਕਰਕੇ, ਅੰਗ ਬਣਾ ਲਏ, ਬਹੁਤ ਕੁਛ ਐਸੀਆਂ ਚੀਜ਼ਾਂ ਬਣਾ ਲਈਆਂ ਜਿਹੜੀਆਂ ਮਨੁੱਖ ਦੇ ਲਾਭਦਾਇਕ ਨੇ, ਮਨੁੱਖ ਨੂੰ ਆਸਾਨ ਹੋ ਗਿਆ, ਜੀਵਨ ਜਿਉਣਾ ਸੌਖਾ ਕਰ ਦਿੱਤਾ। ਪਰ ਕੋਈ ਮੈਡੀਕਲ ਸਾਇੰਸ ਅੱਜ ਤੱਕ ਖੂਨ ਨਹੀਂ ਬਣਾ ਸਕੀ। ਖੂਨ ਮਨੁੱਖ ਦਾ ਮਨੁੱਖ ਨੂੰ ਹੀ ਦੇਣਾ ਪੈਂਦਾ। ਬੰਦਾ ਖੂਨ ਡੋਨੇਟ ਕਰਦਾ, ਕਿਸੇ ਦੀ ਜ਼ਿੰਦਗੀ ਬਚਦੀ ਆ। ਸੋ ਇਹ ਵੱਡਾ ਦਾਨ ਆ, ਸਮਝ ਲਓ ਵੀ ਬਲੱਡ ਡੋਨੇਟ ਕਰਨਾ, ਬਲੱਡ ਦਾ ਦਾਨ ਕਰਨਾ, ਕਿਸੇ ਦੀ ਜ਼ਿੰਦਗੀ ਬਚਾਉਣਾ। ਸੋ ਇਹ ਉਪਰਾਲਾ ਜਿਹੜਾ ਬਹੁਤ ਸਾਰਥਕ ਆ, ਬਹੁਤ ਵਧੀਆ ਵਾ ਅਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਲੱਡ ਕਿੰਨਾ ਇਕੱਠਾ ਹੁੰਦਾ ਹੈ, ਹਸਪਤਾਲਾਂ 'ਚ ਜਾਂਦਾ, ਲੇਕਿਨ ਮਰੀਜ਼ ਜਦੋਂ ਮੰਗਣ ਜਾਂਦਾ, ਉਹ ਦਿੰਦੇ ਕਿਉਂ ਨਹੀਂ ਬਲੱਡ? ਕਿ ਲਿਆਓ, ਦੋ ਬੰਦੇ ਲਿਆਓ, ਇੱਕ ਬੰਦਾ ਲਿਆਓ, ਤਿੰਨ ਬੰਦੇ ਲਿਆਓ, ਇਹ ਕੀ ਮਤਲਬ ਹੈ?
ਦੇਖੋ, ਇਹ ਇੱਕ ਸਾਡੀ ਤਰਾਸਦੀ ਹੈ। ਸਾਡੇ ਜਾਣੀ ਜਿਹੜੀਆਂ ਸੰਸਥਾਵਾਂ ਨੇ, ਹੋਸਪਿਟਲ ਵਗੈਰਾ ਨੇ, ਉਹ ਜਦੋਂ ਉਹਨਾਂ ਕੋਲੇ ਪਿਆ ਹੋਣ ਦੇ ਬਾਵਜੂਦ ਵੀ ਕਿਸੇ ਲੋੜਵੰਦ ਨੂੰ ਬਲੱਡ ਨਹੀਂ ਦਿੰਦੇ, ਨਹੀਂ ਦਿੰਦੇ।
ਪਰ ਨਹੀਂ ਦਿੰਦੇ ਸਰ।
ਜਦੋਂ ਇਹਨਾਂ ਸੰਸਥਾਵਾਂ ਨੂੰ ਕਹੀਦਾ ਜਾਂ ਜਿਨ੍ਹਾਂ ਨੇ ਪਹਿਲਾਂ ਉੱਥੇ ਜਮ੍ਹਾਂ ਕਰਾਇਆ, ਬਲੱਡ ਡੋਨੇਟ ਕਰਕੇ ਜਮ੍ਹਾਂ ਕਰਾਉਂਦੀਆਂ ਸੰਸਥਾਵਾਂ, ਉਹਨਾਂ ਦੀ ਪਰਚੀ 'ਤੇ ਤਾਂ ਮਿਲ ਜਾਂਦਾ, ਪਰ ਉਹ ਆਮ ਸਧਾਰਨ ਲੋਕਾਂ ਨੂੰ ਨਹੀਂ ਮਿਲਦਾ। ਇਹ ਗਲਤ ਗੱਲ ਆ।
ਨਹੀਂ, ਉਹ ਆਮ ਲੋਕ ਸੰਸਥਾ ਵਾਲਿਆਂ ਦੇ ਪਰਚੀ ਦਿੰਦੇ ਤਾਂ ਵੀ ਨਹੀਂ ਦਿੰਦੇ, ਕਹਿੰਦੇ ਬੰਦਾ ਲਿਆਓ।
ਨਹੀਂ ਮਿਲ ਜਾਂਦਾ। ਚਲੋ, ਜਾਣੀ ਇਹ ਆ ਵੀ ਜਦੋਂ ਉਹਨਾਂ ਕੋਲ ਪਿਆ ਵਾ, ਉਹ ਪਿਆ ਮਨੁੱਖ ਵਾਸਤੇ ਆ, ਬੰਦੇ ਵਾਸਤੇ ਆ, ਬੰਦੇ ਦੀ ਜ਼ਿੰਦਗੀ ਬਚਾਉਣ ਵਾਸਤੇ ਆ। ਜੇ ਕਿਸੇ ਨੇ ਡੋਨੇਟ ਕੀਤਾ, ਉਹਨੇ ਇਹ ਸੋਚ ਕੇ ਤਾਂ ਕੀਤਾ ਨਹੀਂ ਵੀ ਇਹਨੂੰ ਵੇਚਣਾ ਜਾਂ ਕੀ ਕਰਨਾ। ਸੋ ਜੇ ਉਹਨਾਂ ਕੋਲੇ ਪਿਆ ਵਾ ਤੇ ਉਹਨਾਂ ਨੂੰ ਇਹ ਲਾਉਣਾ ਚਾਹੀਦਾ, ਦੇਣਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਇਹਦੇ 'ਤੇ ਸਰਕਾਰ ਨੂੰ ਖਾਸ ਅਹਿਮੀਅਤ ਦੇਣੀ ਚਾਹੀਦੀ ਹੈ, ਚੈੱਕ ਰੱਖਣਾ ਚਾਹੀਦਾ ਵੀ ਜੇ ਕੋਈ ਇੱਦਾਂ ਕਰਦਾ, ਜਿਹੜੀ ਕੋਈ ਹੋਸਪਿਟਲ ਕਰਦਾ, ਉਹਦੀ ਮਾਨਤਾ ਰੱਦ ਕੀਤੀ ਜਾਵੇ, ਉਹਨੂੰ ਆਉਣ ਤਾਂ ਜੋ ਕੋਈ ਜੁਰਮਾਨੇ ਲਾਏ ਜਾਣ, ਤਾਂ ਜੋ ਇੱਦਾਂ ਲੋਕਾਂ ਦੇ ਜ਼ਿੰਦਗੀ ਨਾਲ ਖਿਲਵਾੜ ਨਾ ਹੋ ਸਕੇ।
ਠੀਕ ਹੈ। ਮੈਡਮ, ਕੀ ਨਾਮ ਕੀ ਹੈ?
ਲਵਪ੍ਰੀਤ ਕੌਰ।
ਮੈਡਮ, ਕਿੱਥੋਂ ਆਏ ਹੋ?
ਗੁਰਾਇਆਂ ਤੋਂ।
ਇਹ ਸਿਰਫ ਬਲੱਡ ਦੇਣ ਵਾਸਤੇ ਆਏ ਹੋ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
24 ਸਾਲ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਬਲੱਡ ਦੇ ਕੇ?
ਵਧੀਆ ਲੱਗ ਰਿਹਾ।
ਪਹਿਲੀ ਵਾਰ ਦਿੱਤਾ?
ਹਾਂਜੀ, ਫਸਟ ਟਾਈਮ ਹੈ।
ਆਪਣੇ ਬਾਕੀ ਸਹੇਲੀਆਂ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕਿ ਤੁਸੀਂ ਵੀ ਬਲੱਡ ਦਿਓ ਕਿ ਕਿਸੇ ਗਰੀਬ ਦੇ ਕੰਮ ਆ ਸਕੇ।
ਠੀਕ ਹੈ।
ਹਾਂ।
विशाल रक्तदान कैंप का आयोजन लाला जगत नारायण जी की शहीदी दिवस के उपलक्ष्य में लगा है। लोगों में इतनी भारी बारिश के बावजूद भी लोगों में उत्साह है और लोग रक्तदान कैंप के लिए रक्तदान करने के लिए आ रहे हैं। मैं ये मानता हूँ कि ये पंजाब केसरी का अभूतपूर्व समाज को then है कि जो लोग इतनी कठिनाइयों में भी रक्तदान करने के लिए आ रहे हैं।
ਲਗਾਇਆ ਗਿਆ, ਇਸ ਬਾਰੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸਿਆ ਜਾ ਰਿਹਾ?
ਦੇਖੋ ਜੀ, ਨੌਜਵਾਨਾਂ 'ਚ ਅੱਜ ਦੀ ਡੇਟ 'ਚ ਸਭ ਤੋਂ ਵੱਡੀ ਪ੍ਰੋਬਲਮ ਨਸ਼ਾ। ਕਿਸੇ ਵੀ ਚੀਜ਼ ਦੀ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ ਇਨਸਾਨ ਨੂੰ, ਅਤੇ ਖੂਨਦਾਨ ਨਾਲੋਂ ਵੱਡਾ ਦਾਨ ਤਾਂ ਦੁਨੀਆ 'ਚ ਕੋਈ ਹੈ ਹੀ ਨਹੀਂ। ਇਹਦੇ ਨਾਲ ਤੁਸੀਂ ਹਜ਼ਾਰਾਂ ਜ਼ਿੰਦਗੀਆਂ ਬਚਾ ਸਕਦੇ ਹੋ, ਆਪਣੀ ਜ਼ਿੰਦਗੀ ਤੋਂ ਹੋਰ ਕਈ ਲੋਕਾਂ ਨੂੰ ਸਿੱਖਿਆ ਦੇ ਸਕਦੇ ਹੋ ਕਿ ਖੂਨਦਾਨ ਕਰਨਾ ਚਾਹੀਦਾ। ਤਾਂ ਜਿਹੜਾ ਇਹ ਅੱਜ ਸਾਡੇ ਇੱਥੇ ਫੈਕਟਰੀ ਦੇ ਵਿੱਚ ਅਸੀਂ ਕੈਂਪ ਲਗਾਇਆ ਖੂਨਦਾਨ ਦਾ, ਇਹਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਸਕੀਏ ਔਰ ਨੌਜਵਾਨਾਂ ਨੂੰ ਪ੍ਰੇਰਿਤ ਕਰ ਸਕੀਏ ਕਿ ਨਸ਼ੇ ਛੱਡੋ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਓ।
ਅੱਜ ਲਾਲਾ ਜਗਤ ਨਾਰਾਇਣ ਜੀ ਦਾ ਕੈਂਪ ਲੱਗਿਆ,
ਜੀ।
ਤੁਸੀਂ ਪਹਿਲੀ ਵਾਰ ਬਲੱਡ ਦੇਣ ਲੱਗੇ ਹੋ?
ਬਲੱਡ ਤਾਂ ਮੈਂ ਬਹੁਤ ਵਾਰ ਦੇ ਚੁੱਕਾ। ਸਾਡੇ ਜਿਹੜਾ ਕੈਂਪ ਸਾਡੇ ਅੰਦਰ ਜਿਹੜਾ ਪਹਿਲੀ ਵਾਰ ਲੱਗਿਆ।
ਇਹ ਤੁਹਾਡਾ ਹੀ ਜਗ੍ਹਾ ਹੈ, ਸਥਾਨ ਤੁਹਾਡਾ ਹੀ ਹੈ?
ਹਾਂ, ਹਾਂਜੀ ਜੀ।
ਤੁਹਾਡੀ ਕਿੰਨੀ ਕੁ ਏਜ ਹੈ?
ਮੇਰੀ 62 ਏਜ ਹੈ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਅੱਜ ਬਲੱਡ ਦੇ ਕੇ?
ਨਹੀਂ, ਬਹੁਤ ਅੱਛਾ ਹੈ ਜੀ। ਇਹ ਤਾਂ ਦੁਨੀਆ ਲਈ ਇੱਕ ਜੀਵਨ ਹੈ। ਜੇ ਇਹ ਨਹੀਂ ਹੋਏਗਾ, ਅਸੀਂ ਨਹੀਂ ਦੇਵਾਂਗੇ ਤਾਂ ਲੋਕਾਂ ਨੂੰ ਜੀਵਨ ਕਿਵੇਂ ਮਿਲੇਗਾ?
ਦੂਸਰਿਆਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗਾ ਵੀ ਘੱਟੋ ਘੱਟ ਸਾਲ 'ਚ ਇੱਕ ਦੋ ਵਾਰ ਤਾਂ ਦਿਓ। ਮੈਂ ਦੋ ਵਾਰ ਦਿੰਦਾ।
ਠੀਕ ਹੈ।
ਮੈਂ ਤਾਂ ਕਹਿੰਦਾ ਘੱਟੋ ਘੱਟ ਦੋ ਵਾਰ ਤਾਂ ਦਿਓ, ਦੋ ਵਾਰ ਨਹੀਂ ਤਾਂ ਇੱਕ ਵਾਰ ਤਾਂ ਜ਼ਰੂਰ ਦਿਓ। ਇਹਦੇ ਨਾਲ ਕੋਈ ਮਤਲਬ ਆਪਾਂ ਕਹੀਏ ਵੀ ਘੱਟਦਾ, ਕੁਛ ਨਹੀਂ ਘੱਟਦਾ। ਕੋਈ ਸਿਹਤ ਨੂੰ ਫਰਕ ਨਹੀਂ ਪੈਂਦਾ, ਕੋਈ ਬਲੱਡ ਨਹੀਂ ਘੱਟਦਾ। ਇਹ ਦੁਨੀਆ ਦੀ ਸੋਚ ਹੈਗੀ ਹੈ, ਆਪਣੀ ਆਪਣੀ ਸੋਚ ਬਣਾਈ ਹੈ ਦੁਨੀਆ ਨੇ।
ਠੀਕ।